ਮੇਰਾ ਘਰ ਹੈ ਯਾਰ, ਡੰਗਰਾਂ ਦੀ ਮਾਂ ਭੈਣ ਚੋਦਤੀ।
ਅੱਛਾ।
ਡੰਗਰਾਂ ਦੇ ਉਹ ਉੱਥੇ ਮਾਰਿਆ, ਡੰਗਰਾਂ ਦੇ ਵਿੱਚ ਆ ਉਹ ਪਿਆ ਹੈ।
ਮੋਦੀ ਤੇ ਖੱਟਰ ਦੀ ਕਰਤੂਤ ਪੂਰੇ ਸੰਸਾਰ 'ਚ ਪਹੁੰਚਾ ਦਿਓ। ਆ ਦੇਖੋ, ਘਰਾਂ ਦੇ ਵਿੱਚ ਵੀ ਉਹਨੇ ਗੋਲੇ ਸਿੱਟ ਰੱਖੇ ਆ। ਇਹ ਜੇ ਆਪਣੀ ਪਾਕਿਸਤਾਨ ਦੇ ਨਾਲ ਵੀ ਲੜਾਈ ਲੱਗਦੀ ਆ, ਚਾਈਨਾ ਨਾਲ ਵੀ ਲੱਗਦੀ ਆ, ਉਹਦੇ ਵਿੱਚ ਵੀ ਕੋਈ ਰੂਲ ਰੈਗੂਲੇਸ਼ਨ ਹੁੰਦੇ ਆ ਕਿ ਤੁਸੀਂ ਹਸਪਤਾਲ ਦੇ ਉੱਪਰ ਗੋਲਾ ਨਹੀਂ ਸਿੱਟਣਾ, ਤੁਸੀਂ ਕਿਸੇ ਸਕੂਲ ਦੇ ਉੱਪਰ ਗੋਲਾ ਨਹੀਂ ਸਿੱਟ ਸਕਦੇ, ਤੁਸੀਂ ਫੌਜਾਂ ਨਾਲ ਹੀ ਲੜਾਈ ਲੜ ਸਕਦੇ ਹੋ। ਇਹ ਜਿਹੜੇ ਕਿਸਾਨ ਹੈ, ਇਹ ਪਾਕਿਸਤਾਨੀ ਜਾਂ ਚਾਈਨਾ ਵਾਲੇ ਤਾਂ ਹੈ ਨਹੀਂ। ਜੇ ਇਹਨਾਂ ਨਾਲ ਲੜਾਈ ਲੜਨੀ ਆ, ਸੜਕ ਦੇ ਉੱਪਰ ਲੜੋ। ਆ ਪਿੰਡਾਂ ਦੇ ਵਿੱਚ ਤੁਸੀਂ ਕੀ ਲੈਣ ਆਉਣੇ ਹੋ? ਬੇਜ਼ਬਾਨ ਡੰਗਰਾਂ ਨੇ ਤੁਹਾਡਾ ਕੀ ਵਿਗਾੜਿਆ? ਛੋਟੇ ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ ਤੁਹਾਡਾ ਕੀ ਵਿਗਾੜਿਆ? ਇਹ ਖੱਟੜ ਸਰਕਾਰ ਤੇ ਮੋਦੀ ਸਰਕਾਰ ਦੀ ਕਰਤੂਤ ਪੂਰੇ ਸੰਸਾਰ 'ਚ ਪਹੁੰਚਾਓ। ਆ ਤੁਹਾਨੂੰ ਦਿਖਾਉਣ ਲੱਗਿਆ, ਡੰਗਰਾਂ ਤੇ ਵੀ ਜਿਹੜੇ ਹੈਗੇ ਆ ਇਹਨਾਂ ਨੇ ਗੋਲੇ ਮਾਰੇ ਆ ਜਿਹੜੇ ਬੇਜ਼ਬਾਨ ਹੈ। ਤੇ ਜਿਹੜੇ ਇਹ 56 ਇੰਚ ਦਾ ਸੀਨਾ ਦਿਖਾਉਂਦੇ ਆ ਆਪਣੇ ਹੀ ਲੋਕਾਂ ਤੇ, ਤੇ ਤੁਸੀਂ ਚਾਈਨਾ ਤੋਂ ਜਿਹੜੀ ਜ਼ਮੀਨ ਆ ਉਹ ਤਾਂ ਤੁਹਾਡੇ ਤੋਂ ਛਡਾਈ ਨਹੀਂ ਜਾਂਦੀ। ਇਹਦੀ ਕਰਤੂਤ ਆ ਜਿਹੜੀ ਪੂਰੇ ਸੰਸਾਰ ਦੇ ਵਿੱਚ ਪਹੁੰਚਾਓ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਦੇਖੋ, ਡੰਗਰਾਂ ਦੇ ਕੋਲੇ ਵੀ ਜਿਹੜੇ ਹੈਗੇ ਇਹਨਾਂ ਨੇ, ਆਹ ਦੇਖੋ ਜਿਹੜੇ ਗੋਲੇ ਸੱਟ ਰੱਖੇ ਆ ਇਹਨਾਂ ਨੇ, ਆਹ ਪਿਆ ਡੰਗਰਾਂ ਦੇ ਕੋਲੇ, ਉਧਰ ਤੁਹਾਨੂੰ ਘਰੇ ਦਿਖਾਇਆ। ਤੇ ਹਜੇ ਵੀ ਜਿਹੜੀ ਇੱਧਰ ਬੰਬਾਰੀ ਚੱਲ ਰਹੀ ਹੈ, ਇਹ ਦਾਤੇਵਾਲ ਪਿੰਡ, ਹਰਿਆਣਾ ਬਾਰਡਰ ਆ, ਤੁਸੀਂ ਦੇਖ ਸਕਦੇ ਹੋ। ਤੇ ਪੂਰੇ ਸੰਸਾਰ ਦੇ ਵਿੱਚ ਪਹੁੰਚਾਓ ਕਿ ਪਿੰਡ ਵੀ ਨਹੀਂ ਛੱਡ ਰਹੇ, ਸਕੂਲ ਵੀ ਨਹੀਂ ਛੱਡ ਰਹੇ, ਕੋਈ ਹਸਪਤਾਲ, ਜਿੱਧਰ ਨੂੰ ਦਿਲ ਕਰਦਾ ਉਧਰ ਇਹਨੂੰ ਗੋਲੇ ਛੱਡ ਦਿੰਦੇ ਆ। ਤੁਸੀਂ ਸੜਕ ਤੇ ਲੜਾਈ ਲੜੋ। ਪਹਿਲੀ ਗੱਲ ਤਾਂ ਉਹ ਭਾਰਤ ਦੇ ਨਾਗਰਿਕ ਹੈ, ਮੰਗਾਂ ਮੰਗਣ ਆ ਰਹੇ ਹੈ, ਤੁਸੀਂ ਉਹਨਾਂ ਦੀਆਂ ਮੰਗਾਂ ਮੰਨੋ। ਜੇ ਨਹੀਂ ਮੰਨ ਸਕਦੇ, ਟੀਵੀ ਦੇ ਉੱਪਰ ਲਾਈਵ ਹੋ ਕੇ ਲੋਕਾਂ ਨੂੰ ਦੱਸੋ, ਤੁਹਾਡੇ 'ਚ ਕਮੀ ਹੈ, ਤੁਹਾਡੇ 'ਚ ਨਿਕਲ ਆਊਗੀ, ਕਿਸਾਨਾਂ 'ਚ ਕਮੀ ਹੈ, ਕਿਸਾਨਾਂ 'ਚ ਕੱਢ ਦਿਓ। ਦੂਸਰੇ ਪਾਸੇ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਲੱਖਾਂ ਕਰੋੜ ਰੁਪਈਆ ਕਰਜ਼ਾ ਮਾਫ ਕਰ ਸਕਦੇ ਹੋ, ਪਰ ਇਹਨਾਂ ਦੀਆਂ ਮੰਗਾਂ ਨਹੀਂ ਮੰਨ ਸਕਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਹੈਲੀਕਾਪਟਰ ਦੇਣੇ ਆ, ਉਹਨਾਂ ਨੇ ਤੁਹਾਨੂੰ ਪੈਸਾ ਦੇਣਾ ਇਲੈਕਸ਼ਨਾਂ ਦੇ ਵਿੱਚ। ਜਿਨ੍ਹਾਂ ਨੇ ਵੋਟ ਦੇਣੀ ਹੈ, ਉਹਨਾਂ ਨੂੰ ਤੁਸੀਂ ਆ ਬੰਬ ਸਿੱਟ ਰਹੇ ਹੋ ਉਹਨਾਂ ਤੇ। ਤੇ ਇਹਦੀ ਕਰਤੂਤ ਆ ਜਿਹੜੀ ਮੇਰੇ ਵੀਰ ਸਾਰੇ ਸੰਸਾਰ ਦੇ ਵਿੱਚ ਪਹੁੰਚਾਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਇਹਨਾਂ ਦੀਆਂ ਕਰਤੂਤਾਂ।